ਕਿਵੇਂ ਚੱਲ ਰਹੀ ਹੈ ਲਾਈਫ, ਐਕਟਰ ਲਾਈਫ, ਮਜ਼ਾ ਆ ਰਿਹਾ?
ਹਾਂਜੀ ਮੈਮ, ਬਹੁਤ ਵਧੀਆ। ਮੇਰਾ ਅਸਲ ਦੇ ਵਿੱਚ ਇਹ ਦੋ ਹਜ਼ਾਰ ਜਿਹੜਾ ਚੌਵੀ ਚੜ੍ਹਿਆ ਨਾ, ਇਹ ਮੇਰੇ ਲਈ ਕਾਫੀ ਜ਼ਿਆਦਾ ਅੱਛਾ ਰਿਹਾ ਹੈਗਾ।
ਜੀ। ਓਕੇ, ਕਿਸ ਤਰ੍ਹਾਂ ਮਨਾਇਆ ਤੁਸੀਂ ਅੱਜ ਜਨਮ ਦਿਨ?
ਕੇਕ ਲਿਆਂਦਾ ਸੀਗਾ ਜੀ।
ਹੂੰ
ਪਹਿਲਾਂ ਤਾਂ ਇਹਨਾਂ ਨੂੰ ਜਨਮ ਦਿਨ ਦੀਆਂ ਬਹੁਤ ਬਹੁਤ ਮੁਬਾਰਕਾਂ ਜੀ।
ਜੀ।
ਆ thank you.
ਔਰ ਇਹਨਾਂ ਨੇ ਹੈ ਨਹੀਂ, ਅੱਛਾ, ਨਹੀਂ ਨਹੀਂ ਪਤਾ ਸੀ, ਪਤਾ ਸੀ ਤੁਸੀਂ ਕੇਕ ਖਾਧਾ ਕਿ ਨਹੀਂ ਖਾਧਾ ਨਹੀਂ ਪਤਾ ਮੈਨੂੰ।
ਤੁਹਾਨੂੰ ਪਤਾ ਨਹੀਂ ਸੀ? ਤੁਹਾਨੂੰ ਤਾਂ ਪਤਾ ਨਹੀਂ ਸੀ?
ਨਹੀਂ ਖਾਧਾ ਤੁਸੀਂ ਕਿਸ ਬਸ
ਕਿੱਥੇ ਨਾ ਪੁੱਛਿਆ ਵੀ ਨਹੀਂ।
ਨਹੀਂ, ਮੈਂ ਥੋੜੀ, ਮੇਰੇ ਤਾਂ ਮੈਨੂੰ ਤਾਂ ਮੈਨੂੰ ਤਾਂ ਲਿਆਂਦਾ ਗਿਆ ਸੀਗਾ ਵੀ ਤੇਰਾ ਕੇਕ ਆ, ਕੇਕ ਆ, ਤੂੰ ਕੱਟ।
ਲਿਆ ਕਰ
ਮੈਂ ਕੱਟ ਕੇ ਸਾਈਡ ਤੇ ਹੋ ਗਿਆ।
ਪਹਿਲੇ ਤੁਸੀਂ ਉਹਨਾਂ ਨੂੰ ਪੁੱਛੋ ਤੁਸੀਂ ਖਾਧਾ ਵਾ?
ਮੇਰੇ ਤਾਂ ਮੂੰਹ ਤੇ ਮਾਰ ਤਾਂ
ਤੁਸੀਂ ਖਾ- ਨਹੀਂ, ਮੈਂ ਖੁਦ ਖਵਾ ਕੇ ਆਇਆ ਜੀ।
ਅੱਛਾ ਅੱਛਾ, ਤੇ ਇਹਨਾਂ ਨੇ ਖਾਧਾ?
ਇਹਨਾਂ ਨੇ ਖਾ ਲਿਆ, ਇਹਨਾਂ ਖਾ।
ਕਿੱਦਾਂ ਦਾ ਸੁਪਨਾ ਵੇਖਿਆ ਸੀ ਜਦੋਂ ਸਟਰਗਲ ਕਰਦੇ ਸੀ ਜਾਂ ਉਸ ਤੋਂ ਵੀ ਪਹਿਲਾਂ ਕਿ ਮੈਂ ਕਿੱਦਾਂ ਐਕਟਰ ਬਣਾਂਗਾ? ਕਈ ਵਾਰ ਅਸੀਂ ਸਕਰੀਨ ਦੇਖ ਕੇ ਕਿਸੇ ਹੀਰੋ ਨੂੰ ਵੇਖ ਕੇ ਸੋਚਦੇ ਹਾਂ ਇਹ ਮੇਰੀ ਲਾਈਫ ਹੋਊਗੀ, ਮੈਂ ਇੱਦਾਂ ਦਾ ਐਕਟਰ ਬਣੂੰਗਾ।
ਕਦੇ ਭੁੱਖ ਨਹੀਂ ਖਤਮ ਹੁੰਦੀ ਹੈਗੀ, ਠੀਕ ਹੈ।
ਹੂੰ
ਸਟਰਗਲ ਟਾਈਮ ਤੋਂ ਇਹ ਹੁੰਦਾ, ਤੁਹਾਡੇ ਕੋਲ ਚੈਲੰਜਿੰਗ ਹੋਣਾ ਚਾਹੀਦਾ ਕੁਛ। ਤੇ ਪਹਿਲਾਂ ਮੈਂ ਕਸੂਤੀ ਡਿਗਰੀ 'ਚ ਕਾਮੇਡੀ ਕੀਤੀ ਸੀਗੀ, ਹੁਣ ਤਾਂ ਚਲੋ ਬਹੁਤ ਜ਼ਿਆਦਾ ਫਰਕ ਪੈ ਗਿਆ।
ਜੀ।
ਜਦੋਂ ਪਹਿਲਾਂ ਅਸੀਂ ਕੰਮ ਕਰਦੇ ਸੀ, ਉਹ 'ਚ ਸਿਰਫ ਇੱਕ ਚੀਜ਼ ਸੀ ਕਿ ਤੁਹਾਨੂੰ ਕੋਈ ਪੈਸੇ ਕਿੰਨੇ ਮਿਲ ਰਹੇ ਨੇ, ਤੁਹਾਨੂੰ ਪੰਜ ਚਾਰ ਹਜ਼ਾਰ ਰੁਪਏ ਮਿਲ ਰਿਹਾ ਕਿ ਨਹੀਂ ਮਿਲ ਰਿਹਾ ਹੈਗਾ।
ਹੂੰ
ਤਾਂ ਉਹਦੇ ਲਈ ਮੈਨੂੰ ਬਹੁਤ ਉਹ ਲੱਗਦਾ ਹੈ ਕਿ ਹਾਂ, ਉਹਦੇ ਵਿੱਚ ਮੈਨੂੰ ਆਉਂਦਾ ਵੀ ਆਹ ਜਿਵੇਂ ਪਰਿੰਦਾ ਪਾਰ ਗਿਆ ਮੈਂ ਫਿਲਮ ਕੀਤੀ, ਉਹਦੇ ਵਿੱਚ ਮੇਰਾ ਟਰਨਿੰਗ ਪੁਆਇੰਟ ਸੀਗਾ। ਕਸੂਤੀ ਡਿਗਰੀ 'ਚ ਅਸੀਂ ਕਦੇ ਸੋਚਿਆ ਵੀ ਨਹੀਂ ਸੀਗਾ, ਕਦੇ ਵੀ ਨਹੀਂ ਸੋਚਿਆ ਸੀ ਕਿ ਇੱਦਾਂ ਦਾ ਵੀ ਟਰਨ ਲੈ ਜੂਗੀ ਚੀਜ਼, ਹੈ ਨਾ। ਇੱਕ ਛੋਟਾ ਜਿਹਾ ਕਰੈਕਟਰ ਸੀਗਾ ਮੇਰਾ, ਉਹਦੇ ਵਿੱਚ ਛੋਟੇ ਛੋਟੇ ਕਰੈਕਟਰ ਸੀ ਨਾ, ਉਹ ਵੀ ਸਾਰੇ ਬਹੁਤ ਵੱਡੇ ਹਿੱਟ ਹੋ ਗਏ ਸੀ।
ਜੀ।
ਚਲੋ ਮੇਰਾ ਕਰੈਕਟਰ ਨੂੰ ਬਹੁਤ ਵਧੀਆ ਉਹ ਮਿਲਿਆ ਨਾ, ਪਿਆਰ ਬਹੁਤ ਮਿਲਿਆ ਸੀਗਾ। ਚਲੋ ਮੇਰਾ ਨੈਗੇਟਿਵ ਰੋਲ ਸੀਗਾ ਉਹ 'ਚ।
ਕਸੂਤੀ ਵਾਲੇ ਸਾਰੇ ਬੰਦੇ ਐਡੇ ਕਸੂਤੇ ਨਿਕਲੇ, ਸਾਰੇ ਹੀ ਐਡੇ ਮਤਲਬ ਮੱਲਾਂ ਮਾਰ ਗਏ ਹੈ ਨਾ ਇੰਡਸਟਰੀ ਦੇ ਵਿੱਚ, ਸਭ ਦੀ ਇੱਕ ਸੋਹਣੀ ਪਛਾਣ ਬਣ ਗਈ, ਸਭ ਨੇ ਆਪਣੇ ਆਪਣੇ ਸੋਹਣੇ ਕੰਮ ਕਰਦੇ ਪਏ ਨੇ।
ਹਾਂਜੀ ਹਾਂਜੀ।
ਸੋ ਕਿਹਦੇ ਨਾਲ ਵਧੀਆ ਯਾਰੀ ਹੈ ਜਿਹੜੀ ਜਿਹੜਾ ਅਕਸਰ ਕਾਲ ਕਰਕੇ ਜਾਂ ਮੈਸੇਜ ਕਰਕੇ ਕਹਿੰਦਾ ਵੀ ਬਾਈ ਵਧੀਆ ਕੰਮ ਕਰ ਰਹੇ ਹੋ?
ਮੇਰਾ ਜ਼ਿਆਦਾਤਰ ਲਾਲੀ ਨਾਲ।
ਬਾਬਰ, ਕਦੀ ਟੁੱਟਦੇ ਹੋ ਕੁਝ ਮਾਹੌਲ ਦੇਖ ਕੇ, ਕੁਝ ਘਰੇ ਜਾ ਕੇ, ਕੁਝ ਕੰਮ ਨੂੰ ਲੈ ਕੇ, ਕੁਝ ਕਲਾਕਾਰਾਂ ਨੂੰ ਵੇਖ ਕੇ ਕਿ ਯਾਰ ਮਤਲਬ?
ਪਿਛਲੀ ਵਾਰੀ ਮੈਂ ਇੱਕੋ ਹੀ ਫਿਲਮ ਕੀਤੀ ਸੀ ਪਰਿੰਦਾ ਪਾਰ ਗਿਆ, ਮੈਨੂੰ ਕੋਲ ਫਿਲਮ ਹੀ ਨਹੀਂ ਆਈ ਹੈਗੀ।
ਜੀ। ਜਦੋਂ ਐਕਟਰਸ ਕੰਮ ਨਹੀਂ ਕਰ ਰਹੇ ਹੁੰਦੇ ਹੈ ਨਾ, ਜਦੋਂ ਸ਼ੁਰੂਆਤੀ ਦੌਰ ਹੁੰਦਾ ਹੈ, ਜਦੋਂ ਪ੍ਰੋਪਰ ਸੇਵਿੰਗਸ ਕਰੋੜਾਂ ਦੇ ਹਿਸਾਬ ਨਾਲ ਨਹੀਂ ਹੁੰਦੀਆਂ, ਉਸ ਟਾਈਮ ਤੇ ਫਿਰ ਸਰਵਾਈਵਲ ਕਿੱਦਾਂ ਹੁੰਦਾ?
ਤੁਸੀਂ ਜਿੱਡੇ ਮਰਜ਼ੀ ਲਾ ਲਓ ਵੀ ਜਿੱਡੇ ਵੱਡੇ ਐਕਟਰ ਹੋਣਗੇ, ਓਡੇ ਵੱਡੇ ਉਹਨਾਂ ਦੇ ਖਰਚੇ ਹੋਣਗੇ, ਠੀਕ ਹੈ ਜੀ।
ਖਰਚੇ।
ਪਰ ਇਹ ਸੰਘਰਸ਼ ਬਹੁਤ ਵੱਡਾ, ਭੁੱਖੇ ਰਹਿ ਕੇ ਵੀ ਸਾਰਨਾ ਪੈਂਦਾ।
ਹੂੰ
ਜੇ ਕੋਈ ਬੰਦਾ ਦੋ ਜਾਂ ਤਿੰਨ ਟਾਈਮ ਦੀ ਰੋਟੀ ਪਾਣੀ ਖਾ ਕੇ ਆਪਣਾ ਗੁਜ਼ਾਰਾ ਕਰ ਰਿਹਾ ਨਾ, ਤੇ ਉਸ ਤੋਂ ਬਾਅਦ ਉਹ ਕੰਮ ਵੀ ਕਰ ਰਿਹਾ, ਤਾਂ ਉਸ ਤੋਂ ਵੱਡੀ ਰੀਸ ਨਹੀਂ ਹੈਗੀ। ਰੋਜ਼ ਖੂਹ ਪੱਟਣਾ ਪੈਂਦਾ, ਰੋਜ਼ ਪਾਣੀ ਪੀਣਾ ਪੈਂਦਾ, ਉਹ ਵਾਲਾ ਕੰਮ ਹੈ।
ਰਾਈਟ। ਇੰਡਸਟਰੀ ਦੇ ਵਿੱਚ ਕੀ ਲੱਗਦਾ ਹੈ, ਇੱਕ ਕਲਾਕਾਰ ਹੋਣ ਖਾਤਰ ਕਿੰਨੀ ਕੁ ਹੌਸਲਾ ਅਫਜ਼ਾਈ ਇੱਕ ਕਰੈਕਟਰ ਆਰਟਿਸਟਸ ਨੂੰ ਮਿਲਣੀ ਸ਼ੁਰੂ ਹੋ ਚੁੱਕੀ ਹੈ ਜਾਂ ਕਿੰਨੀ ਕੁ ਹੌਸਲਾ ਅਫਜ਼ਾਈ ਦੀ ਜ਼ਰੂਰਤ ਹੈ ਹਜੇ ਵੀ?
ਨਵਾਜ਼ੁਦੀਨ ਸਿੱਦੀਕੀ ਵਰਗੇ ਜਿਹੜੇ ਕਰੈਕਟਰ ਨੇਗੇ, ਕਰੈਕਟਰ ਐਕਟਰ ਜਿਹੜੇ ਅੱਗੇ ਆਏ ਨੇ, ਹਨਾ, ਠੀਕ ਆ ਜੀ, ਉਹ ਕਿੰਨੇ ਘੈਂਟ ਐਕਟਰ ਬਣ ਜਾਂਦੇ ਨੇ। ਅੱਜ ਕੱਲ੍ਹ ਫਿਲਮਾਂ ਉਹਨਾਂ ਨੂੰ ਦੇਖ ਕੇ ਲਿਖੀ ਜਾਂਦੀਆਂ ਨੇ।
ਜੀ।
ਕਰੈਕਟਰ ਆਰਟਿਸਟ ਦੀ ਲੋੜ ਹਰ ਜਗ੍ਹਾ ਪੈਂਦੀ ਹੈ ਅਤੇ ਪੈਂਦੀ ਰਹੂਗੀ। ਜਿੱਦਣ ਉਹ ਅੱਗੇ ਆ ਜਾਂਦਾ, ਫਿਰ ਉਹ ਸਭ ਨੂੰ ਮਾਤ ਕਰ ਦਿੰਦਾ ਹੈਗਾ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਹੈ ਸਾਰਿਆਂ ਦਾ? ਪੰਜਾਬੀ ਫਿਲਮਾਂ ਦਾ ਮਾਹੌਲ ਮੈਨੂੰ ਲੱਗਦਾ ਹੈ ਕਿ ਇਸ ਤਰੀਕੇ ਨਾਲ ਹੋ ਚੁੱਕਾ ਕਿ ਹਰ ਦਿਨ ਹੀ ਕਿਤੇ ਨਾ ਕਿਤੇ ਜਸ਼ਨ ਔਰ ਮੇਲਾ ਚੱਲ ਰਿਹਾ ਹੁੰਦਾ ਫਿਲਮਾਂ ਵਾਲਾ, ਕਦੀ ਰਿਲੀਜ਼ ਹੋ ਰਹੀਆਂ ਹੁੰਦੀਆਂ ਨੇ, ਕਿਤੇ ਬਣ ਰਹੀਆਂ ਹੁੰਦੀਆਂ ਨੇ। ਸੋ ਅੱਜ ਅਸੀਂ ਔਨ ਲੋਕੇਸ਼ਨ ਸੈੱਟ ਆਏ ਹਾਂ, ਦਮੜਾ ਫਿਲਮ ਦਾ ਸ਼ੂਟ ਜਿਹੜਾ ਉਹ ਚੱਲ ਰਿਹਾ ਔਰ ਸਾਡੇ ਨਾਲ ਨੇ ਉਹ ਜਿਨ੍ਹਾਂ ਨੇ ਪਹਿਲੇ ਇੱਕ ਵੈਬ ਸੀਰੀਜ਼ ਯਾਨੀ ਕਿ ਕਸੂਤੀ ਡਿਗਰੀ ਤੋਂ ਉਹਨਾਂ ਨੇ ਅੱਛਾ ਫੇਮ ਪਾਇਆ, ਉਸ ਤੋਂ ਬਾਅਦ ਉਹਨਾਂ ਨੇ ਬਾਲੀਵੁੱਡ, pollywood ਫਿਲਮਾਂ ਦੇ ਵਿੱਚ ਆਪਣੇ ਕਿਰਦਾਰਾਂ ਦੇ ਜ਼ਰੀਏ ਆਪਣੀ ਇੱਕ ਅੱਛੀ ਸੋਹਣੀ ਪਹਿਚਾਣ ਬਣਾਉਣ ਦੇ ਵਿੱਚ ਜੁਟੇ ਹੋਏ ਨੇ ਔਰ ਮੈਨੂੰ ਲੱਗਦਾ ਕਿ ਬਣਾ ਵੀ ਚੁੱਕੇ ਨੇ। ਬਾਬਰ ਸਾਡੇ ਨਾਲ ਨੇ। ਸਤਿ ਸ਼੍ਰੀ ਅਕਾਲ, ਕੀ ਹਾਲ ਚਾਲ ਹੈ?
ਸਤਿ ਸ਼੍ਰੀ ਅਕਾਲ ਮੈਮ। ਬਹੁਤ ਵਧੀਆ ਜੀ।
ਤੁਹਾਨੂੰ ਪਹਿਲੇ happy birthday, ਜਨਮ ਦਿਨ ਮੁਬਾਰਕਬਾਦ।
Thank thank you ma'am, ਬਹੁਤ ਬਹੁਤ ਸ਼ੁਕਰੀਆ ਮੈਮ।
ਕਿਸ ਤਰ੍ਹਾਂ ਮਨਾਇਆ ਤੁਸੀਂ ਅੱਜ ਜਨਮ ਦਿਨ?
ਕੇਕ ਲਿਆਂਦਾ ਸੀਗਾ ਜੀ, ਕੇਕ ਲੈ ਕੇ ਕੱਟ ਲਿਆ।
ਹੂੰ
ਵੈਸੇ ਸਵੇਰ ਦੇ ਚੱਲ ਰਿਹਾ ਹੈਗਾ ਸਾਰਾ ਵੀ ਹਾਂ ਸ਼ਾਮ ਕੇਕ ਲੈ ਕੇ ਆਉਣਾ, ਇਹ ਉਹ ਕਾਫੀ ਮੈਨੂੰ ਲੱਗਦਾ ਸ਼ਾਇਦ ਪੂਰੇ ਸੈੱਟ ਤੇ ਇੱਕ ਮੇਰਾ ਬਰਥਡੇ ਸੀਗਾ ਜਿਹੜਾ ਸ਼ੂਟ ਦੇ ਵਿਚਕਾਰ ਆਇਆ।
ਜੀ, ਓਕੇ
ਸੋ ਸਾਰਿਆਂ ਨੂੰ ਐਂ ਦੀ ਖੁਸ਼ੀ ਸੀਗੀ ਵੀ ਹਾਂ ਇੱਕ ਫਿਲਮ ਇਦਾਂ ਦਾ ਕਰੈਕਟਰ ਮੇਰਾ ਸੀ ਨਾ ਜਿਹੜਾ ਉਹ ਕਾਮਿਕ ਜਿਹਾ ਕਰੈਕਟਰ ਹੈ ਨਾ, ਫਸਟ ਟਾਈਮ ਮੈंने ਕਾਮੇਡੀ 'ਚ ਹੱਥ ਅਜ਼ਮਾਉਣ ਦੀ ਕੋਸ਼ਿਸ਼ ਕੀਤੀ ਹੈ।
ਜੀ।
ਪਹਿਲਾਂ ਮੈਂ ਕਸੂਤੀ ਡਿਗਰੀ 'ਚ ਕਾਮੇਡੀ ਕੀਤੀ ਸੀਗੀ ਤੇ ਉਹਦੇ ਕਰਕੇ ਮੇਰੇ ਨਾਲ ਬਹੁਤ ਸਾਰਾ ਇੱਕ ਇੱਕ ਹੁੰਦਾ ਨੀ ਇੱਕ ਜੁੜੇ ਹੋਏ ਨੇ ਸਾਰੇ ਹੈ ਨਾ ਉਸ ਤਰੀਕੇ ਨਾਲ, ਤੇ ਸਾਰਿਆਂ ਨੂੰ ਬਹੁਤ ਪਿਆਰ ਮੁਹੱਬਤ ਸੀਗਾ ਤੇ ਇਸ ਕਰਕੇ ਬਹੁਤ ਅੱਛਾ ਰਿਹਾ ਅੱਜ ਦਾ ਮਾਹੌਲ।
ਹੂੰ ਜੀ। ਹੂੰ
ਮੇਰਾ ਬਰਥਡੇ ਮੈਨੂੰ ਇਹ ਹੁੰਦਾ ਹੈਗਾ ਕਿ ਜੇ ਤੁਸੀਂ ਕੰਮ 'ਤੇ ਹੋ ਨਾ, ਤੁਹਾਡਾ ਕੰਮ 'ਤੇ ਬਰਥਡੇ ਮਨਾਇਆ ਜਾਂਦਾ ਨਾ, ਤਾਂ ਤੁਸੀਂ ਮਨਾਉਂਦੇ ਹੋ ਤਾਂ ਉਹ ਬਹੁਤ ਤੁਹਾਡੇ ਲਈ ਬੈਸਟ ਹੁੰਦਾ।
ਓਕੇ, ਵਧੀਆ ਹੁੰਦਾ ਬਈ।
ਹਾਂਜੀ।
ਅੱਜ ਤੱਕ ਦਾ ਬੈਸਟ ਬਰਥਡੇ ਮੋਮੈਂਟ ਕਿਹੜਾ ਹੈ?
ਜਰਸੀ 'ਤੇ ਹੋਇਆ ਸੀ।
ਅੱਛਾ
ਹਾਂ, ਜਰਸੀ 'ਤੇ ਹੋਇਆ ਸੀਗਾ। ਉਸ ਟਾਈਮ ਬਹੁਤ ਵੱਡੇ ਜਿਹੜੇ ਸੀਗੇ ਮਨਰਾਜ ਠਾਕੁਰ ਸੀ, ਸ਼ਾਹਿਦ ਕਪੂਰ ਸੀਗਾ ਨਾ, ਉਹਨਾਂ ਨਾਲ ਮੇਰਾ ਬਰਥਡੇ ਸੈਲੀਬ੍ਰੇਸ਼ਨ ਕੀਤੀ ਸੀ ਮੈਂ।
ਜੀ, ਰਾਈਟ,
ਅਤੇ ਜਿਹੜੇ ਉਹਦੇ ਡਾਇਰੈਕਟਰ ਸੀ ਗੌਤਮ ਸਰ, ਉਹ ਵੀ ਸੀਗੇ। ਮਤਲਬ ਸਾਰੀ ਪ੍ਰੋਡਕਸ਼ਨ ਟੀਮ ਬਹੁਤ ਅੱਛੀ ਸੀਗੀ ਉੱਥੇ ਦੀ, ਉਹਨਾਂ ਨੇ ਮਨਾਇਆ ਸੀ।
ਓਕੇ।
ਦੂਜਾ ਅੱਜ ਦਾ ਜਿਹੜਾ ਇਹ ਸੀਗਾ ਜੀ।
ਹੂੰ ਕਿਵੇਂ ਚੱਲ ਰਹੀ ਹੈ ਲਾਈਫ, ਐਕਟਰ ਲਾਈਫ, ਮਜ਼ਾ ਆ ਰਿਹਾ ਹੈ?
ਹਾਂ ਹਾਂਜੀ ਮੈਮ, ਬਹੁਤ ਵਧੀਆ। ਮੇਰਾ ਅਸਲ ਦੇ ਵਿੱਚ ਇਹ ਦੋ ਹਜ਼ਾਰ ਜਿਹੜਾ ਚੌਵੀ ਚੜ੍ਹਿਆ ਨਾ, ਇਹ ਮੇਰੇ ਲਈ ਕਾਫੀ ਜ਼ਿਆਦਾ ਅੱਛਾ ਰਿਹਾ ਹੈਗਾ, ਕਿਉਂਕਿ ਮੈਨੂੰ ਸਟਾਰਟ ਦੇ ਵਿੱਚ ਮੈਂ ਇੱਕ ਵੈਬ ਸੀਰੀਜ਼ ਕਰ ਲਈ ਅਤੇ ਇੱਕ ਫਿਲਮ ਆ ਦਮੜਾ ਕਰ ਲਈ ਅਤੇ ਇੱਕ ਹੋਰ ਫਿਲਮ ਦਾ ਇੱਕ ਹੈਗਾ ਜੀ, ਉਹ ਜਲਦੀ ਪ੍ਰੋਜੈਕਟ ਸ਼ੁਰੂ ਹੋ ਜਾਣਾ ਹੈਗਾ ਉਹ।
ਜੀ, ਓਕੇ, ਰਾਈਟ।
ਹਾਂਜੀ।
ਭਾਜੀ, ਕਿੱਦਾਂ ਦਾ ਸੁਪਨਾ ਵੇਖਿਆ ਸੀ ਜਦੋਂ ਸਟਰਗਲ ਕਰਦੇ ਸੀ ਜਾਂ ਉਸ ਤੋਂ ਵੀ ਪਹਿਲਾਂ ਕਿ ਮੈਂ ਕਿੱਦਾਂ ਐਕਟਰ ਬਣਾਂਗਾ? ਕਈ ਵਾਰ ਅਸੀਂ ਸਕਰੀਨ ਦੇਖ ਕੇ ਕਿਸੇ ਹੀਰੋ ਨੂੰ ਵੇਖ ਕੇ ਸੋਚਦੇ ਹਾਂ ਇਹ ਮੇਰੀ ਲਾਈਫ ਹੋਊਗੀ, ਮੈਂ ਇੱਦਾਂ ਦਾ ਐਕਟਰ ਬਣੂੰਗਾ। ਕਿੱਦਾਂ ਦੀ ਲਾਈਫ ਐਕਸਪੈਕਟ ਕਰਦੇ ਸੀ, ਕਿ ਕਿੱਥੋਂ ਤੱਕ ਪਹੁੰਚ ਗਈ ਹੈ ਜ਼ਿੰਦਗੀ, ਕਿੰਨੇ ਸੁਪਨੇ ਹਜੇ ਬਾਕੀ ਪਏ ਨੇ?
ਮੈਂ ਇਹ ਇਹ ਤਾਂ ਇੱਕ ਐਸੀ ਲਾਈਨ ਆ, ਨਸੀਰ ਸਾਹਿਬ ਕਹਿੰਦੇ ਨੇ ਕਿ ਅਗਰ ਕੋਈ ਬੰਦਾ ਇਹ ਗੱਲ ਕਹਿੰਦਾ ਨਾ ਮੈਨੂੰ ਐਕਟਿੰਗ ਆ ਗਈ, ਉਹ ਕੋਈ ਝੂਠ ਬੋਲ ਰਿਹਾ, ਉਹ ਉਹ ਝੂਠ ਬੋਲ ਰਿਹਾ ਹੁੰਦਾ, ਕਦੇ ਇਹ ਆ ਹੀ ਨਹੀਂ ਸਕਦੀ ਹੈਗੀ।
ਹੂੰ ਜੀ
ਠੀਕ ਹੈ, ਫੇਮ ਤੁਹਾਨੂੰ ਮਿਲ ਸਕਦਾ ਕਿਉਂਕਿ ਇਹਦੇ ਵਿੱਚ ਨਵੇਂ ਨਵੇਂ ਤਜਰਬੇ ਹੁੰਦੇ ਰਹਿੰਦੇ ਨੇ ਹੈਗੇ। ਜੇ ਨਵੇਂ ਤਜਰਬੇ ਹੋਣਗੇ, ਨਵੇਂ ਕਰੈਕਟਰ ਹੋਣਗੇ, ਨਵੇਂ ਐਕਸਪੀਰੀਅੰਸ ਹੋਊਗਾ, ਨਵਾਂ ਤਾਂ ਕੁਛ ਸਿਰਜੋਗੇ ਤਾਂ ਨਵੇਂ ਲੋਕ ਤੁਹਾਨੂੰ ਜਾਣਨਗੇ। ਤਾਂ ਹਲੇ ਇਹ ਨਵੇਂ ਸੁਪਨੇ ਬਣਦੇ ਬਿਲਡ ਉਹ ਪੂਰੇ ਹੁੰਦੇ ਰਹਿੰਦੇ ਨੇ, ਬਣਦੇ ਰਹਿੰਦੇ ਨੇ, ਪੂਰੇ ਹੁੰਦੇ ਰਹਿੰਦੇ ਨੇ, ਬਣਦੇ ਰਹਿੰਦੇ ਨੇ। ਪਰ ਜਿਹੜੀ ਉਹ ਸਟਰਗਲ ਲਾਈਫ ਸੀ ਨਾ, ਉਹਦੇ ਵਿੱਚੋਂ ਨਿਕਲ ਕੇ ਹਾਂ ਇੱਕ ਐ ਹੁੰਦਾ ਸੀ ਕਿ ਯਾਰ ਅੱਜ ਅਸੀਂ ਜੇ ਪਿੱਛੇ ਵੀ ਖੜ੍ਹੇ ਹਾਂ ਤੇ ਅੱਗੇ ਸਭ ਤੋਂ ਪਹਿਲਾਂ ਸਟਰਗਲ ਹੁੰਦਾ ਪਿੱਛੇ ਖੜ੍ਹਨ ਦਾ, ਫਿਰ ਥੋੜ੍ਹਾ ਜਿਹਾ ਅੱਗੇ ਆਉਣ ਦਾ, ਫਿਰ ਥੋੜ੍ਹਾ ਜਿਹਾ ਹੋਰ ਅੱਗੇ ਆਉਣ ਦਾ, ਫਿਰ ਥੋੜ੍ਹਾ ਜਿਹਾ ਹੋਰ ਅੱਗੇ ਆਉਣ ਦਾ। ਇਹ ਤਾਂ ਚੱਲਦਾ ਹੀ ਰਹਿੰਦਾ ਨਾਲ ਨਾਲ।
ਜੀ।
ਜਦੋਂ ਤੁਸੀਂ ਜਦ ਤੁਸੀਂ ਲੀਡ 'ਤੇ ਵੀ ਕੰਮ ਕਰ ਲਓਗੇ ਨਾ, ਤਾਂ ਵੀ ਤੁਹਾਨੂੰ ਐਂ ਹੀ ਰਹਿੰਦਾ ਵੀ ਯਾਰ ਆਹ ਕਰੈਕਟਰ ਜੇ ਮੈਨੂੰ ਮਿਲ ਜਾਂਦਾ ਤਾਂ ਜ਼ਿਆਦਾ ਬੈਸਟ। ਕਦੇ ਭੁੱਖ ਨਹੀਂ ਖਤਮ ਹੁੰਦੀ ਹੈਗੀ, ਠੀਕ ਹੈ।
ਹੂੰ
ਸਟਰਗਲ ਟਾਈਮ ਤੋਂ ਇਹ ਹੁੰਦਾ ਤੁਹਾਡੇ ਕੋਲ ਚੈਲੰਜਿੰਗ ਹੋਣਾ ਚਾਹੀਦਾ ਕੁਛ।
ਜੀ।
ਜੇ ਤੁਸੀਂ ਚਲੋ ਚੈਲੰਜਿੰਗ ਹੋ ਗਿਆ ਕੰਮ ਤਾਂ ਤੁਸੀਂ ਅਪਰੰਪਾਰ ਹੋ ਜਾਂਦੀ ਹੈ ਕਹਾਣੀ।
ਇੱਕ ਬਹੁਤ ਅਹਿਮ ਸਵਾਲ ਮੈਂ ਤੁਹਾਡੇ ਕੋਲੋਂ ਬਤੌਰ ਕਲਾਕਾਰ ਪੁੱਛਣਾ ਚਾਹਾਂਗੀ। ਜਦੋਂ ਅਸੀਂ ਕੋਈ ਵੱਡੇ ਪ੍ਰੋਜੈਕਟ ਦਾ ਹਿੱਸਾ ਬਣ ਜਾਂਦੇ ਹਾਂ, ਫੋਰ ਐਗਜ਼ਾਮਪਲ ਬਾਲੀਵੁੱਡ ਦੀ ਜਰਸੀ ਫਿਲਮ ਸ਼ਾਹਿਦ ਕਪੂਰ ਦੀ ਹੈ ਨਾ, ਬਹੁਤ ਲੋਕਾਂ ਨੂੰ ਵੇਟ ਵੀ ਸੀ, ਲੋਕਾਂ ਨੇ ਉਸ ਫਿਲਮ ਨੂੰ ਪਸੰਦ ਵੀ ਕੀਤਾ, ਉਸ ਦੇ ਵਿੱਚ ਤੁਹਾਡਾ ਬੜਾ ਅਹਿਮ ਕਿਰਦਾਰ ਸੀਗਾ। ਇਹੋ ਜਿਹੀ ਫਿਲਮਾਂ ਜਦੋਂ ਜ਼ਿੰਦਗੀ ਦੇ ਨਾਲ ਜੁੜਦੀਆਂ ਨੇ ਤਾਂ ਕਿਤੇ ਨਾ ਕਿਤੇ ਨਾ ਉਮੀਦਾਂ ਵੱਧ ਜਾਂਦੀਆਂ ਨੇ ਕਿ ਲਾਈਫ ਸ਼ਾਇਦ ਇੱਕੋਦਮ ਚੇਂਜ ਹੋਊਗੀ। ਪਰ ਤੁਸੀਂ ਉਹੀ ਗੱਲ ਕੀਤੀ ਕਿ ਕਲਾਕਾਰ ਦੀ ਭੁੱਖ ਮਰਨੀ ਵੀ ਨਹੀਂ ਚਾਹੀਦੀ ਔਰ ਇਹ ਜ਼ਿੰਦਗੀ ਮੁੱਕਦੀ ਵੀ ਨਹੀਂ ਹੈਗੀ। ਪਰ ਉਸ ਤੋਂ ਬਾਅਦ ਕਿਹੋ ਜਿਹੇ ਬਦਲਾਅ ਆਏ ਨੇ, ਕੀ ਉਹ ਉਮੀਦ ਮੁਤਾਬਿਕ ਆਏ ਨੇ ਜਾਂ ਹਜੇ ਨਹੀਂ?
ਨਹੀਂ, ਉੱਦਾਂ ਦਾ ਹਾਲੇ ਕਰੈਕਟਰ ਚਲੋ ਨਹੀਂ ਮਿਲ ਸਕਿਆ ਹੈਗਾ, ਪਰ ਆਪਾਂ ਨੂੰ ਐਂ ਰਹਿੰਦਾ ਵੀ ਜੇ ਤੁਸੀਂ ਕੋਈ ਵੀ ਕਰੈਕਟਰ ਕਰ ਲਿਆ, ਤੁਸੀਂ ਉਹਦੇ ਵਿੱਚ ਤੁਸੀਂ ਤੁਸੀਂ ਉੱਨੀ ਨਹੀਂ ਰਹਿਣਾ, ਤੁਸੀਂ ਇੱਕੀ ਦੇਣਾ ਹੁੰਦਾ।
ਹੂੰ
ਤੁਸੀਂ ਜੇ ਉਹਦੇ ਵਿੱਚੋਂ ਵੀ ਇੱਕੀ ਦੇ ਲਿਆ ਜਾਂ ਉਹਦੇ ਵਿੱਚ ਵੀ ਤੁਸੀਂ ਬਹੁਤ ਘੈਂਟ ਕਰ ਲਿਆ, ਥੋੜ੍ਹੇ ਜਿਹੇ ਵਿੱਚ ਵੀ ਬਹੁਤ ਘੈਂਟ ਕਰ ਲਿਆ ਨਾ, ਤਾਂ ਤੁਸੀਂ ਆਪਣੇ ਆਪ ਨੂੰ ਸੈਟਿਸਫੈਕਸ਼ਨ ਮਿਲਦੀ ਹੈ। ਹੁਣ ਅਸੀਂ ਜਿਹੜੀ ਇੱਕ ਸੀਰੀਜ਼ ਕੀਤੀ ਹੈ ਟਰੋਲ ਪੰਜਾਬੀ ਨਾਲ, ਉਹਦੇ ਵਿੱਚ ਮੇਰਾ ਕਰੈਕਟਰ ਜੋ ਹੈਗਾ ਉਹ ਮਤਲਬ ਬਹੁਤ ਅਹਿਮ ਕਰੈਕਟਰ ਆ ਉਹ।
ਜੀ।
ਮੈਨੂੰ ਖੁਦ ਨੂੰ ਕਰਕੇ ਬਹੁਤ ਅੱਛਾ ਲੱਗਿਆ ਉਹ। ਉਹ ਚੈਲੰਜਿੰਗ ਹੈਗਾ ਸੀਗਾ, ਉਹ ਮੇਰੇ ਲਈ ਚੈਲੰਜਿੰਗ ਸੀਗਾ।
ਹੂੰ
ਉਹ ਗ੍ਰੇ ਸ਼ੇਡ ਕਰੈਕਟਰ ਆ ਉਹ, ਠੀਕ ਹੈ, ਚੰਗਾ ਵੀ ਹੈ ਮਾੜਾ ਵੀ ਹੈ। ਉਹ ਮੈਨੂੰ ਬੜਾ ਮਜ਼ਾ ਆਇਆ ਕਰਕੇ, ਉਹ ਮੈਨੂੰ ਖੁਦ ਨੂੰ ਫੀਲ ਹੋਇਆ ਕਿ ਹਾਂ ਇਹ ਤੇਰੀ ਤੇਰੀ ਐਬਿਲਿਟੀ ਤੋਂ ਜ਼ਿਆਦਾ ਇਹ।
ਰਾਈਟ।
ਹਾਂ, ਉਹ ਉਹ ਮੈਨੂੰ ਸੀਗਾ ਕਿ ਮੈਂ ਉਹ ਕੀਤਾ ਉਹ।
ਆਮ ਇੰਡਸਟਰੀ ਦੇ ਵਿੱਚ ਕੀ ਲੱਗਦਾ ਹੈ, ਇੱਕ ਕਲਾਕਾਰ ਹੋਣ ਖਾਤਰ ਕਿੰਨੀ ਕੁ ਹੌਸਲਾ ਅਫਜ਼ਾਈ ਇੱਕ ਕਰੈਕਟਰ ਆਰਟਿਸਟ ਨੂੰ ਮਿਲਣੀ ਸ਼ੁਰੂ ਹੋ ਚੁੱਕੀ ਹੈ ਜਾਂ ਕਿੰਨੀ ਕੁ ਹੌਸਲਾ ਅਫਜ਼ਾਈ ਦੀ ਜ਼ਰੂਰਤ ਹੈ ਹਜੇ ਵੀ?
ਮੈਮ ਬਹੁਤ ਹਾਲੇ ਅਸਲ ਇਹ ਸਭ ਤੋਂ ਵੱਡੀ ਗੱਲ ਤਾਂ ਇਹ ਹੈਗੀ ਕਿ ਜਿਹੜੇ ਨਵਾਜ਼ ਨਵਾਜ਼ੁਦੀਨ ਸਿੱਦੀਕੀ ਵਰਗੇ ਜਿਹੜੇ ਕਰੈਕਟਰ ਨੇਗੇ, ਕਰੈਕਟਰ ਐਕਟਰ ਜਿਹੜੇ ਅੱਗੇ ਆਏ ਨੇ ਹੈ ਨਾ, ਉਹ ਅੱਜ ਨਾ ਤਾਂ ਉਹ ਬਹੁਤੇ ਲੰਬੇ ਨੇ, ਨਾ ਤਾਂ ਉਹ ਬਹੁਤੇ ਸੋਹਣੇ ਨੇ, ਪਰ ਜਿਹੜਾ ਉਹਨਾਂ ਦਾ ਸੁਹੱਪਣ ਹੈਗਾ ਉਹ ਉਹਨਾਂ ਦੇ ਕੰਮ ਨਾਲ ਜ਼ਿਆਦਾ ਸੋਹਣਾ ਲੱਗਦਾ ਉਹ, ਠੀਕ ਆ ਜੀ।
ਜੀ। ਹੂੰ
ਉਹ ਕਿੰਨੇ ਘੈਂਟ ਐਕਟਰ ਬਣ ਜਾਂਦੇ ਨੇ। ਅੱਜ ਕੱਲ੍ਹ ਫਿਲਮਾਂ ਉਹਨਾਂ ਨੂੰ ਦੇਖ ਕੇ ਲਿਖੀ ਜਾਂਦੀਆਂ ਨੇ।
ਜੀ।
ਕਰੈਕਟਰ ਆਰਟਿਸਟ ਦੀ ਲੋੜ ਹਰ ਜਗ੍ਹਾ ਪੈਂਦੀ ਹੈ ਅਤੇ ਪੈਂਦੀ ਰਹੂਗੀ। ਜਿੱਦਣ ਉਹ ਅੱਗੇ ਆ ਜਾਂਦਾ ਫਿਰ ਉਹ ਸਭ ਨੂੰ ਮਾਤ ਕਰ ਦਿੰਦਾ ਹੈਗਾ, ਹੈ ਨਾ। ਇਸ ਕਰਕੇ ਕਿਉਂਕਿ ਬਹੁਤ ਕੁਛ ਸਿੱਖਦਾ ਇਹਨੇ, ਕਰੈਕਟਰ ਬਹੁਤ ਕੀਤੇ ਹੁੰਦੇ ਨੇ ਉਹਨੇ।
ਹੂੰ
ਉਹ ਇਹ ਨਹੀਂ ਹੈਗਾ ਇੱਕੋ ਜਿਹਾ ਇੱਕੋ ਜਿਹਾ ਕਰੈਕਟਰ ਕਦੇ ਨਹੀਂ ਕਰਦਾ ਉਹ।
ਜੀ।
ਜਿਹੜਾ ਬੰਦਾ ਇੱਕੋ ਜਿਹਾ ਕਰੈਕਟਰ ਕਰਦਾ ਹੈਗਾ ਉਹ ਟਿਪੀਕਲ ਹੋ ਜਾਂਦਾ ਕਿ ਯਾਰ ਇਹਦੇ ਵਿੱਚ ਹੀ ਹੈਗਾ। ਵਰਸਟੈਲਿਟੀ ਉਸ ਚੀਜ਼ 'ਚ ਹੈ ਜੇ ਉਹ ਅਲੱਗ-ਅਲੱਗ ਚੀਜ਼ਾਂ ਕਰਦਾ ਹੈਗਾ।
ਬਾਬਰ, ਕਦੀ ਟੁੱਟਦੇ ਹੋ ਕੁਝ ਮਾਹੌਲ ਦੇਖ ਕੇ, ਕੁਝ ਘਰੇ ਜਾ ਕੇ, ਕੁਝ ਕੰਮ ਨੂੰ ਲੈ ਕੇ, ਕੁਝ ਕਲਾਕਾਰਾਂ ਨੂੰ ਵੇਖ ਕੇ ਕਿ ਯਾਰ ਮਤਲਬ ਇਹ ਮੈਂ ਵੀ ਚਾਹੁੰਦਾ, ਮੈਨੂੰ ਇਹੋ ਜਿਹਾ ਕੰਮ ਮਤਲਬ ਮਿਲ ਕਰਨ ਦਾ ਮੌਕਾ ਜ਼ਰੂਰ ਪਰਮਾਤਮਾ ਦੇਵੇ, ਹੈ ਨਾ? ਕਦੀ ਇਹੋ ਜਿਹੀ ਗੱਲਾਂ ਨੂੰ ਸੋਚ ਕੇ ਟੁੰਬਦੀਆਂ ਨੇ ਇਹੋ ਜਿਹੀਆਂ ਗੱਲਾਂ?
ਬਿਲਕੁਲ। ਪਿਛਲੀ ਵਾਰੀ ਮੈਂ ਇੱਕੋ ਹੀ ਫਿਲਮ ਕੀਤੀ ਸੀ, ਪਰਿੰਦਾ ਪਾਰ ਗਿਆ, ਮੈਨੂੰ ਕੋਲ ਫਿਲਮ ਹੀ ਨਹੀਂ ਆਈ ਹੈਗੀ।
ਜੀ ਜੀ।
ਅਸੀਂ ਚਾਹੇ ਜਿੰਨਾ ਮਰਜ਼ੀ ਤੁਹਾਡੀ ਚੰਗ ਚਾਹੇ ਬੇਸ਼ੱਕ ਚੰਗੀ ਰੋਟੀ ਚੱਲਦੀ ਹੋਵੇ, ਪਰ ਜਿਹੜੇ ਕੰਮ ਤੁਸੀਂ ਕਰਨਾ ਚਾਹੁੰਦੇ ਹੋ ਨਾ, ਜੇ ਤੁਹਾਨੂੰ ਉਹਦੇ ਵਿੱਚ ਸੰਤੁਸ਼ਟੀ ਨਹੀਂ ਮਿਲ ਰਹੀ ਹੈਗੀ ਜਾਂ ਤੁਹਾਨੂੰ ਲੱਗਦਾ ਕਿ ਯਾਰ ਮੈਨੂੰ ਜਿਹੜਾ ਤੁਸੀਂ ਜੋ ਮਰਜ਼ੀ ਕੋਈ ਹੋਰ ਕੰਮ ਕਰ ਲਓ, ਤੁਹਾਡੇ ਕੋਲ ਦਸ ਪੈਸੇ, ਚਾਰ ਪੈਸੇ ਆ ਵੀ ਜਾਣ, ਪਰ ਜਿਹੜਾ ਕੰਮ ਤੁਸੀਂ ਕਰਦੇ ਹੋ ਨਾ, ਜੇ ਤੁਹਾਨੂੰ ਉਹਦੇ ਵਿੱਚ ਤੁਹਾਨੂੰ ਸ਼ਾਂਤੀ ਮਿਲ ਰਹੀ ਹੈ ਤਾਂ ਉਹਦੇ ਵਰਗ ਉਹਦੇ ਵਰਗੀ ਰੀਸ ਨਹੀਂ ਹੈਗੀ।
ਜੀ। ਹੂੰ
ਹੁਣ ਮੇਰੇ ਕੋਲ ਚਾਹੇ ਇੱਕ ਫਿਲਮ ਹੈ, ਚਾਹੇ ਦਸ ਫਿਲਮਾਂ ਨੇ, ਜਦ ਤੱਕ ਮੇਰੇ ਕੋਲ ਚਾਹੇ ਥੋੜ੍ਹਾ ਚਾਹੇ ਬਹੁਤਾ, ਜਦ ਤੱਕ ਤੁਸੀਂ ਸੈੱਟ 'ਤੇ ਹੁੰਦੇ ਹੋ ਨਾ, ਤੁਸੀਂ ਆਪਣੇ ਆਪ ਨੂੰ ਮਤਲਬ ਐਜ਼ ਏ ਫੀਲ ਕਰਦੇ ਹੋ ਕਿ ਹਾਂ, ਮੈਂ ਆਪਣੇ ਕੰਮ 'ਤੇ ਹਾਂ। ਤੁਸੀਂ ਕਿਸੇ ਹੋਰ ਕੰਮ 'ਤੇ ਉੱਦਾਂ ਚੀਜ਼ ਨਹੀਂ ਫੀਲ ਕਰ ਸਕਦੇ ਹੈਗੇ।
ਜੀ।
ਇਸ ਕਰਕੇ ਜਿਹੜਾ ਕੰਮ ਲਈ ਆਪਾਂ ਬਣੇ ਹਾਂ, ਜਿਹਨੂੰ ਲੱਗਦਾ ਕਿ ਮੈਂ ਜਿਸ ਕੰਮ ਲਈ ਬਣਿਆ, ਜੇ ਮੈਂ ਉਸ ਕੰਮ ਲਈ ਮੈਨੂੰ ਪ੍ਰੋਪਰ ਉਹ ਮਿਲ ਰਹੀ ਹੈ, ਤਾਂ ਉਹਦੀ ਥੋੜ੍ਹੀ ਸੰਤੁਸ਼ਟੀ ਹੈ।
ਪੈਸਾ ਮੈਨੂੰ ਲੱਗਦਾ ਬਹੁਤ ਵੱਡਾ ਰੋਲ ਪਲੇ ਕਰਦਾ ਹਰ ਇਨਸਾਨ ਦੀ ਜ਼ਿੰਦਗੀ 'ਚ, ਜਿੰਨਾ ਅਜੇ ਉਨਾ ਹੀ ਘੱਟ ਹੈ, ਜ਼ਰੂਰਤਾਂ ਕਿਉਂਕਿ ਉਸ ਮੁਤਾਬਕ ਨੇ। ਜਦੋਂ ਐਕਟਰਸ ਕੰਮ ਨਹੀਂ ਕਰ ਰਹੇ ਹੁੰਦੇ ਹੈ ਨਾ, ਜਦੋਂ ਸ਼ੁਰੂਆਤੀ ਦੌਰ ਹੁੰਦਾ, ਜਦੋਂ ਪ੍ਰੋਪਰ ਸੇਵਿੰਗਸ ਕਰੋੜਾਂ ਦੇ ਹਿਸਾਬ ਨਾਲ ਨਹੀਂ ਹੁੰਦੀਆਂ, ਉਸ ਟਾਈਮ ਤੇ ਫਿਰ ਸਰਵਾਈਵਲ ਕਿੱਦਾਂ ਹੁੰਦਾ ਹੈ ਫਾਈਨੈਂਸ਼ੀਅਲ?
ਸਰਵਾਈਵਲ ਮੈਮ, ਅਸਲ ਦੇ ਵਿੱਚ ਹਰੇਕ ਐਕਟਰ ਚਾਹੇ ਉਹ ਸਰਵਾਈਵਲ 'ਚ ਉਹਨੂੰ ਉਹ ਸੰਘਰਸ਼ 'ਚ ਹੈ, ਚਾਹੇ ਉਹ ਵੱਡਾ ਐਕਟਰ ਹੈ, ਤੁਸੀਂ ਜਿਹੜੇ ਮਰਜ਼ੀ ਲਾ ਲਓ ਵੀ ਜਿੱਡੇ ਵੱਡੇ ਐਕਟਰ ਹੋਣਗੇ, ਓਡੇ ਵੱਡੇ ਉਹਨਾਂ ਦੇ ਖਰਚੇ ਹੋਣਗੇ, ਠੀਕ ਹੈ ਜੀ।
ਖਰਚੇ ਹੋਣਗੇ।
ਹੁਣ ਜੇ ਗੱਲ ਇਹ ਹੈ ਕਿ ਜੇ ਬੰਦੇ ਜੇ ਕੋਈ ਬੰਦਾ ਦੋ ਜਾਂ ਤਿੰਨ ਟਾਈਮ ਦੀ ਰੋਟੀ ਪਾਣੀ ਖਾ ਕੇ ਆਪਣਾ ਗੁਜ਼ਾਰਾ ਕਰ ਰਿਹਾ ਨਾ, ਅਤੇ ਉਸ ਤੋਂ ਬਾਅਦ ਉਹ ਕੰਮ ਵੀ ਕਰ ਰਿਹਾ, ਤਾਂ ਉਸ ਤੋਂ ਵੱਡੀ ਰੀਸ ਨਹੀਂ ਹੈਗੀ। ਫੇਮ ਮਿਲ ਕੇ ਪੈਸਾ ਆਉਣਾ ਬਾਅਦ ਦੀ ਗੱਲ ਹੈ, ਫੇਮ ਮਿਲ ਕੇ ਪੈਸਾ ਆਉਣਾ ਬਾਅਦ ਦੀ ਗੱਲ ਹੈ, ਪਰ ਜੇ ਤੁਹਾਡਾ ਚੰਗਾ ਫੁਲਕ ਤੋਰੀ ਫੁਲਕਾ ਚੱਲ ਰਿਹਾ, ਫਿਰ ਵੀ ਤੁਸੀਂ ਕੰਮ ਕਰ ਰਹੇ ਹੋ, ਕਿਉਂਕਿ ਐਕਟਰ ਨੂੰ ਚਾਹੀਦਾ ਹੁੰਦਾ ਕਿ ਮੈਨੂੰ ਇੱਥੋਂ ਵੀ ਕੰਮ ਮਿਲ ਜਾਏ, ਇੱਥੋਂ ਵੀ ਮਿਲ ਜਾਏ, ਇੱਥੋਂ ਵੀ ਮਿਲ ਜਾਏ।
ਜੀ ਬਿਲਕੁਲ।
ਪਰ ਇਹ ਸੰਘਰਸ਼ ਬਹੁਤ ਵੱਡਾ, ਭੁੱਖੇ ਰਹਿ ਕੇ ਵੀ ਸਾਰਨਾ ਪੈਂਦਾ।
ਹੂੰ
ਜਿਹੜਾ ਕਲਾ ਦਾ ਕੋਈ ਵੀ ਖੇਤਰ ਹੈ, ਚਾਹੇ ਉਹ ਸਿੰਗਿੰਗ ਹੈ, ਪਰ ਸਿੰਗਿੰਗ ਤਾਂ ਚੱਲ ਅੱਜ ਕੱਲ੍ਹ ਬਹੁਤ ਖੁੱਲ੍ਹ ਚੁੱਕੇ ਨੇ ਕਿ ਸਟੂਡੀਓ ਨੇ, ਕੋਈ ਨਾ ਕੋਈ ਬੌਂਡ ਕਰ ਲੈਂਦਾ ਹੈਗਾ, ਹੈ ਨਾ। ਪਰ ਜਿਹੜਾ ਐਕਟਿੰਗ ਦਾ ਖੇਤਰ ਹੈ, ਐਕਟਿੰਗ ਦੀ ਫੀਲਡ ਹੈ, ਇਹਦੇ ਵਿੱਚ ਤਾਂ ਐਂ ਲਾ ਲਓ ਵੀ ਬਹੁਤ ਜ਼ਿਆਦਾ ਔਖਾ ਹੈ, ਠੀਕ ਹੈ।
ਹੂੰ
ਤੁਹਾਨੂੰ ਕਿਤੇ ਨਾ ਕਿਤੇ ਕੰਮ ਲੱਭਣਾ ਪੈਂਦਾ, ਤੁਹਾਨੂੰ ਕਰਨਾ ਪੈਂਦਾ, ਖਾਣਾ ਪੈਂਦਾ, ਯਾਨੀ ਕਿ ਰੋ ਰੋਜ਼ ਖੂਹ ਪੱਟਣਾ ਪੈਂਦਾ, ਰੋਜ਼ ਪਾਣੀ ਪੀਣਾ ਪੈਂਦਾ, ਉਹ ਵਾਲਾ ਕੰਮ ਹੈ।
ਰਾਈਟ ਜੀ। ਸੋ ਤੁਹਾਡੇ ਬਿਲਕੁਲ ਸਾਹਮਣੇ ਖੜੇ ਨੇ ਹੀਰੋ ਆਫ ਦਾ ਫਿਲਮ ਸਤਿੰਦਰ ਭਾਜੀ।
ਸਤਿੰਦਰ ਭਾਜੀ, ਪਲੀਜ਼ ਪਲੀਜ਼ ਪਲੀਜ਼, ਆ ਜਾਓ, ਆ ਜਾਓ।
ਆਜੋ ਆਜੋ, ਪਲੀਜ਼ ਕਮ।
ਜੇ ਤੁਸੀਂ ਆਓਗੇ ਤਾਂ ਬਹੁਤ ਵੱਡੀ ਗੱਲ ਹੈ, ਆ ਜਾਓ।
ਪਹਿਲਾਂ ਤਾਂ ਸਤਿ ਸ਼੍ਰੀ ਅਕਾਲ,
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਜੀ।
ਦੂਸਰਾ ਸਵਾਗਤ ਇੰਡਸਟਰੀ ਦੇ ਵਿੱਚ ਹੈ ਨਾ।
Thank
ਆ ਮੈਨੂੰ ਲੱਗਦਾ ਹੈ ਕਿ ਪ੍ਰੋਡਿਊਸਰ ਦੇ ਲਈ ਹੀਰੋ ਬਣਨਾ it's a different kind of challenge.
ਜੀ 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 ਬਹੁਤ ਤਰ੍ਹਾਂ ਦੇ ਚੈਲੰਜ ਨੇ ਜੀ, ਪਰ ਖੈਰ ਆਪਾਂ ਐਕਸੈਪਟ ਕਰ ਰਹੇ ਹਾਂ ਜੀ। ਬਾਕੀ ਸੱਚੇ ਪਾਤਸ਼ਾਹ ਆਪਣੇ ਆਪ ਹੀ ਬਾਂਹ ਫੜਨਗੇ ਔਰ ਸਾਨੂੰ ਅੱਗੇ ਲੈ ਕੇ ਜਾਣਗੇ ਜੀ।
ਆ ਕੀ ਲੱਗਦਾ ਹੈ ਪੰਜਾਬੀ ਇੰਡਸਟਰੀ ਦੀ ਹਵਾਵਾਂ ਕਿੱਦਾਂ ਲੱਗਦੀਆਂ ਨੇ ਤੁਹਾਨੂੰ?
ਵਧੀਆ ਨੇ ਜੀ।
ਹੂੰ ਕਿੰਨਾ ਮੈਨੂੰ ਲੱਗਦਾ ਸੱਚੀ ਮੈਨੂੰ ਤੁਹਾਨੂੰ ਇੰਨਾ ਜ਼ਿਆਦਾ ਉਹਨਾਂ ਨੇ ਇਨਫਲੂਐਂਸ ਕੀਤਾ ਕਿ ਤੁਹਾਨੂੰ ਲੱਗਿਆ ਕਿ ਮਤਲਬ ਇੱਕ ਫਿਲਮ ਤਾਂ ਬਣਾਉਣੀ ਚਾਹੀਦੀ ਹੈ।
ਜੀ, ਵਧੀਆ ਲੱਗਿਆ। ਨਹੀਂ, ਮੇਰੀ ਦੂਸਰੀ ਫਿਲਮ ਹੈ ਜੀ। ਜੀ ਜੀ ਹਾਂ ਹਾਂ ਜੀ ਜੀ ਹਾਂ, ਫਿਲਮ ਬਣਾਉਣੀ ਚਾਹੀਦੀ ਜੀ ਜੀ, ਔਰ ਮੈਂ ਬਣਾਉਂਦੇ ਹੀ ਰਵਾਂਗੇ ਜੀ।
ਹਾਂ ਹਾਂ, ਮਤਲਬ ਇੱਕ ਫਿਲਮ ਤਾਂ ਬਣਾਉਣੀ ਚਾਹੀਦੀ ਹੈ, ਰਾਈਟ? ਹਾਂ, ਅੱਛਾ, ਓਕੇ।
ਹਾਂ ਜੀ ਜੀ।
ਸੋ ਇਹਨਾਂ ਬਾਰੇ ਕੀ ਕਹਿਣਾ ਹੈ? ਇਹਨਾਂ ਦਾ ਜਨਮ ਦਿਨ ਵੀ ਅੱਜ।
ਅੱਜ ਇਹਨਾਂ ਦਾ ਬਹੁਤ, ਪਹਿਲਾਂ ਤਾਂ ਇਹਨਾਂ ਨੂੰ ਜਨਮ ਦਿਨ ਦੀਆਂ ਬਹੁਤ ਬਹੁਤ ਮੁਬਾਰਕਾਂ ਜੀ।
ਜੀ।
ਆ thank you.
ਔਰ ਇਹਨਾਂ ਨੇ
<laughs>
ਤੁਹਾਨੂੰ ਤਾਂ ਪਤਾ ਨਹੀਂ ਸੀ, ਤੁਹਾਨੂੰ ਤਾਂ ਪਤਾ ਨਹੀਂ ਸੀ।
ਹੈ ਨਹੀਂ, ਅੱਛਾ, ਨਹੀਂ ਨਹੀਂ, ਪਤਾ ਸੀ, ਪਤਾ ਕਿਉਂ ਨਹੀਂ ਸੀ।
ਅੱਛਾ,
ਔਰ ਇਹਨਾਂ ਦਾ ਹੁਣੇ ਆਪਾਂ ਜਨਮ ਦਿਨ ਮਨਾ ਕੇ ਹਟੇ, ਕੇਕ ਕੱਟ ਕੇ ਹਟੇ ਹਾਂ।
ਜੀ।
ਤੁਸੀਂ ਕੇਕ ਖਾਧਾ ਕਿ ਨਹੀਂ ਖਾਧਾ, ਨਹੀਂ ਪਤਾ ਮੈਨੂੰ। ਨਹੀਂ ਖਾਧਾ ਤੁਸੀਂ ਕਿਸ ਬਸ
ਕਿੱਥੇ ਨਾ ਪੁੱਛਿਆ ਵੀ ਨਹੀਂ।
ਨਹੀਂ, ਮੈਂ ਥੋੜੀ, ਮੇਰੇ ਤਾਂ ਮੈਨੂੰ ਤਾਂ ਮੈਨੂੰ ਤਾਂ ਲਿਆਂਦਾ ਗਿਆ ਸੀਗਾ ਵੀ ਤੇਰਾ ਕੇਕ ਕੇਕ ਆ, ਤੂੰ ਕੱਟ।
ਲਿਆ ਕਰ
ਮੈਂ ਕੱਟ ਕੇ ਸਾਈਡ ਤੇ ਹੋ ਗਿਆ।
ਪਹਿਲੇ ਤੁਸੀਂ ਉਹਨਾਂ ਨੂੰ ਪੁੱਛੋ, ਤੁਸੀਂ ਖਾਧਾ ਵਾ?
ਮੇਰੇ ਤਾਂ ਮੂੰਹ
ਤੁਸੀਂ ਖਾ- ਨਹੀਂ, ਮੈਂ ਖੁਦ ਖਵਾ ਕੇ ਆਇਆ
ਅੱਛਾ
ਮਾਰਤਾ ਹੀ
ਜੀ।
ਅੱਛਾ, ਫਿਰ ਇਹਨਾਂ ਨੇ ਖਾਧਾ ਹੈ।
ਇਹਨਾਂ ਨੇ ਖਾ ਲਿਆ ਇਹਨਾਂ ਗੱਲ।
ਕੇਕ ਵਾਲਾ ਤਾਂ ਸਿਸਟਮ ਚੱਲਦਾ ਰਹੇਗਾ।
ਜੀ।
ਵੀਰੇ, ਜਦੋਂ ਵੀ ਅਸੀਂ ਕਿਸੇ ਪ੍ਰੋਜੈਕਟ ਦਾ ਹਿੱਸਾ ਬਣਦੇ ਆ ਨਾ, ਤੇ ਕਿਤੇ ਨਾ ਕਿਤੇ ਜਾਂ ਤਾਂ ਆਰਟਿਸਟ ਇਹ ਸੋਚ ਕੇ ਕੰਮ ਕਰਦਾ ਹੈ ਕਿ ਫਿਲਹਾਲ ਕੰਮ ਕਰਨਾ ਹੈ, ਜਾਂ ਆਰਟਿਸਟ ਇਹ ਸੋਚ ਕੇ ਕੰਮ ਕਰਦਾ ਹੈ ਕਿ ਇਹੋ ਜਿਹੀ ਫਿਲਮ ਹੱਥੋਂ ਨਹੀਂ ਨਿਕਲਣੀ ਚਾਹੀਦੀ, ਜਾਂ ਆਰਟਿਸਟ ਇਹ ਸੋਚ ਕੇ ਫਿਲਮ ਕਰਦਾ ਹੈ ਕਿ ਇਹ ਮੇਰੀ ਜ਼ਿੰਦਗੀ ਦੀ ਇੱਕ ਟਰਨਿੰਗ ਪੁਆਇੰਟ ਫਿਲਮ ਹੋ ਸਕਦੀ ਹੈ, ਟਰਨਿੰਗ ਪੁਆਇੰਟ ਦੇਣ ਵਾਲੀ ਹੈ ਨਾ।
ਹਾਂਜੀ
ਤੁਸੀਂ ਕੀ ਸੋਚ ਕੇ ਫਿਲਮਾਂ ਕਰਦੇ ਹੋ?
ਮੈਮ, ਅਸਲ ਦੇ ਵਿੱਚ ਨਾ ਜਿਹੜੇ ਹੁਣ ਤਾਂ ਚਲੋ ਬਹੁਤ ਜ਼ਿਆਦਾ ਫਰਕ ਪੈ ਗਿਆ, ਜਦੋਂ ਪਹਿਲਾਂ ਅਸੀਂ ਕੰਮ ਕਰਦੇ ਸੀ ਨਾ, ਉਦੋਂ 'ਚ ਇਹ ਹੁੰਦਾ ਸੀਗਾ ਕਿ ਜੇ ਤੁਸੀਂ ਕੋਈ ਫਿਲਮ ਕਰ ਰਹੇ ਹੋ, ਠੀਕ ਹੈ, ਉਹ 'ਚ ਸਿਰਫ ਇੱਕ ਚੀਜ਼ ਸੀ ਕਿ ਤੁਹਾਨੂੰ ਕੋਈ ਪੈਸੇ ਕਿੰਨੇ ਮਿਲ ਰਹੇ ਨੇ, ਥੋ- ਥੋ- ਤੁਹਾਨੂੰ ਪੰਜ ਚਾਰ ਹਜ਼ਾਰ ਰੁਪਏ ਮਿਲ ਰਿਹਾ ਕਿ ਨਹੀਂ ਮਿਲ ਰਿਹਾ ਹੈਗਾ।
ਜੀ। ਹੂੰ
ਅਸਲ 'ਚ ਕੀ ਹੁੰਦਾ ਸੀਗਾ ਪਹਿਲਾਂ, ਜਿਹੜੇ ਜਿੰਨਾ ਟਾਈਮ ਅਸੀਂ ਕਰੀ ਗਏ ਨਾ, ਉਹਦੇ 'ਚ ਕੀ ਹੁੰਦਾ ਹੈਗਾ ਕਿ ਲੋਕ ਤੁਹਾਨੂੰ ਸਿਰਫ ਐਜ਼ ਇੱਕ ਉਹਦੇ ਵਾਸਤੇ ਲੈਂਦੇ ਨੇਗੇ ਕਿ ਇੱਕ ਜਾਂ ਤਾਂ ਉਹ ਫਰੇਮ ਭਰਨਾ ਹੁੰਦਾ, ਜਾਂ ਫਿਰ ਇਹ ਤਾਂ ਭਰ ਇਹ ਚੀਜ਼ ਕਰਨੀ ਹੁੰਦੀ ਹੈ ਕਿ ਬਸ ਸਾਨੂੰ ਆਹ ਇੱਕ ਕਰੈਕਟਰ ਚਾਹੀਦਾ, ਇਹ ਕਰੈਕਟਰ ਚਾਹੀਦਾ।
ਜੀ।
ਪਰ ਜਿਸ ਜਦੋਂ ਮੈਂ ਪਿਛਲੀਆਂ ਕੁਛ ਫਿਲਮਾਂ ਕੀਤੀਆਂ ਨੇ, ਉਹਦੇ 'ਚ ਮੇਰਾ ਕਾਫੀ ਉਸ ਚੀਜ਼ ਦਾ ਬਦਲਾਅ ਆ ਗਿਆ। ਜਦੋਂ ਚਲੋ ਕੋਈ ਬੰਦਾ ਕਹਿੰਦਾ ਵੀ ਯਾਰ ਆਹ ਕਰੈਕਟਰ ਲਈ ਆਪਾਂ ਆਹ ਐਕਟਰ ਨੂੰ ਚੂਜ਼ ਕਰ ਲੈਂਦੇ ਹੈਗੇ, ਹੈ ਨਾ, ਤਾਂ ਉਹਦੇ ਲਈ ਮੈਨੂੰ ਬਹੁਤ ਉਹ ਲੱਗਦਾ ਹੈ ਕਿ ਹਾਂ, ਉਹਦੇ ਵਿੱਚ ਮੈਨੂੰ ਆਉਂਦਾ ਵੀ ਆਹ ਜਿਵੇਂ ਪਰਿੰਦਾ ਪਾਰ ਗਿਆ ਮੈਂ ਫਿਲਮ ਕੀਤੀ, ਉਹਦੇ ਵਿੱਚ ਮੇਰਾ ਟਰਨਿੰਗ ਪੁਆਇੰਟ ਸੀਗਾ।
ਹੂੰ
ਕਸੂਤੀ ਡਿਗਰੀ 'ਚ ਅਸੀਂ ਕਦੇ ਸੋਚਿਆ ਵੀ ਨਹੀਂ ਸੀਗਾ, ਕਦੇ ਵੀ ਨਹੀਂ ਸੋਚਿਆ ਸੀ ਕਿ ਇੱਦਾਂ ਦਾ ਵੀ ਟਰਨ ਲੈ ਜੂਗੀ ਚੀਜ਼, ਹੈ ਨਾ।
ਹੂੰ ਹੂੰ
ਇੱਕ ਛੋਟਾ ਜਿਹਾ ਕਰੈਕਟਰ ਸੀਗਾ ਮੇਰਾ, ਉਹ ਜਦੋਂ ਐਡੇ ਵਾਸਟ ਲੈਵਲ 'ਤੇ ਹਿੱਟ ਹੋ ਗਈ, ਤਾਂ ਉਹਦੇ ਵਿੱਚ ਜਿਵੇਂ ਹੁਣ ਐਨੀਮਲ ਦੇ ਵਿੱਚ ਜਿਹੜੇ ਛੋਟੇ ਛੋਟੇ ਕਰੈਕਟਰ ਸੀ ਨਾ, ਉਹ ਵੀ ਹਿੱਟ ਹੋ ਗਏ ਸੀਗੇ।
ਜੀ। ਹਾਂਜੀ।
ਇੱਦਾਂ ਹੀ ਕਸੂਤੀ ਡਿਗਰੀ ਸੀਗੀ, ਉਹਦੇ ਵਿੱਚ ਛੋਟੇ ਛੋਟੇ ਕਰੈਕਟਰ ਸੀ ਨਾ, ਉਹ ਵੀ ਸਾਰੇ ਬਹੁਤ ਵੱਡੇ ਹਿੱਟ ਹੋ ਗਏ ਸੀ।
ਜੀ।
ਚਲੋ ਮੇਰਾ ਕਰੈਕਟਰ ਨੂੰ ਬਹੁਤ ਵਧੀਆ ਉਹ ਮਿਲਿਆ ਨਾ, ਪਿਆਰ ਬਹੁਤ ਮਿਲਿਆ ਸੀਗਾ। ਚਲੋ ਮੇਰਾ ਨੈਗੇਟਿਵ ਰੋਲ ਸੀਗਾ ਉਹ 'ਚ। ਉਹ 'ਚ ਇਹ ਹੁੰਦਾ ਕਿ ਕੋਈ ਚੀਜ਼ ਵੀ ਤੁਹਾਨੂੰ ਟਰਨਿੰਗ ਪੁਆਇੰਟ ਦੇ ਸਕਦੀ ਆ, ਤੁਹਾਨੂੰ ਪਤਾ ਨਹੀਂ ਹੁੰਦਾ ਕਿਹੜੀ ਚੀਜ਼, ਜੇ ਕੋਈ ਚੱਲ ਜੇ ਤਾਂ।
ਹੂੰ ਹੂੰ ਜੀ, ਰਾਈਟ,
ਇਸ ਕਰਕੇ ਉਹਦੀ ਵਾਈਬ ਵੀ ਹੁੰਦੀ ਹੈ ਕਿਸੇ ਚੀਜ਼ ਦੀ ਕਿ ਹਾਂ ਇਹ ਚੀਜ਼ ਚੱਲੂਗੀ।
ਚੱਲੂਗੀ।
ਹਾਂ ਇਹ
ਅੱਛਾ, ਕਸੂਤੀ ਵਾਲੇ ਸਾਰੇ ਬੰਦੇ ਐਡੇ ਕਸੂਤੇ ਨਿਕਲੇ, ਸਾਰੇ ਹੀ ਐਡੇ ਮਤਲਬ ਮੱਲਾਂ ਮਾਰ ਗਏ ਹੈ ਨਾ ਇੰਡਸਟਰੀ ਦੇ ਵਿੱਚ, ਸਭ ਦੀ ਇੱਕ ਸੋਹਣੀ ਪਛਾਣ ਬਣ ਗਈ, ਸਭ ਨੇ ਆਪਣੇ ਆਪਣੇ ਸੋਹਣੇ ਕੰਮ ਕਰਦੇ ਪਏ ਨੇ।
ਹਾਂਜੀ ਹਾਂਜੀ ਹਾਂਜੀ।
ਸੋ ਕਿਹਦੇ ਨਾਲ ਵਧੀਆ ਯਾਰੀ ਹੈ ਜਿਹੜੀ ਜਿਹੜਾ ਅਕਸਰ ਕਾਲ ਕਰਕੇ ਜਾਂ ਮੈਸੇਜ ਕਰਕੇ ਕਹਿੰਦਾ ਵੀ ਬਾਈ ਵਧੀਆ ਕੰਮ ਕਰ ਰਹੇ ਹੋ?
ਮੇਰਾ ਜ਼ਿਆਦਾਤਰ ਲਾਲੀ ਨਾਲ, ਅੰਬੀ ਨਾਲ।
ਆਏ, ਉਹ ਸਾਰਿਆਂ ਦਾ ਹੀ ਬੜਾ ਫੇਵਰੇਟ ਹੈ, ਹੈ ਨੀ?
ਹਾਂ, ਉਹ ਕਿਉਂਕਿ ਸਾਡਾ ਜਿਹੜਾ ਘਰ ਹੈ ਨਾ ਜਾਂ ਸਾਡਾ ਸ਼ਹਿਰ ਹੈ, ਉਹ ਬੋਲ ਕੋਲੋਂ ਕੋਲ ਹੀ ਆ ਉਹ, ਹੈ ਨਾ।
ਜੀ।
ਪੰਜਾਬੀ ਦੇ ਵਿੱਚੋਂ ਬਹੁਤ ਠੇਠ ਪੰਜਾਬੀ ਵਰਤਦਾ ਹੁੰਦਾ ਮੈਂ, ਕੋਲੋਂ ਕੋਲ ਹੀ ਹੈ, ਯਾਨੀ ਕਿ ਨੇੜੇ ਨੇੜੇ ਹੈਗਾ।
ਹਾਂਜੀ। ਜੀ।
ਉਹਦਾ ਮੇਰਾ ਸੁਨਾਮ ਹੈ ਸ਼ਹਿਰ, ਉਹਦਾ ਲਹਿਰਾ ਹੈਗਾ। ਸਾਡਾ ਇੱਕੋ ਜਿਹੀ ਮਤਲਬ ਉਹ ਨੇ, ਕਿਉਂਕਿ ਸਾਡੇ 'ਚ ਆਪ ਸਾਡੇ ਜਿਹੜੇ ਉਸਤਾਦ ਉਹ ਵੀ ਇੱਕੋ ਹੀ ਹੈ।
ਜੀ।
ਸ ਉਸਤਾਦ ਸਾਡਾ ਇੱਕੋ ਹੀ ਹੈ, ਇੱਕ ਬੰਦੇ ਕੋਲ ਸਿੱਖਿਆ ਅਸੀਂ, ਸਾਡਾ ਮਤਲਬ ਪਿਆਰ ਇਸ ਕਰਕੇ ਜ਼ਿਆਦਾ ਅਤੇ ਸਾਡੇ ਫੈਮਿਲੀ ਰਿਲੇਸ਼ਨ ਨੇ ਉਹਨਾਂ ਨਾਲ, ਉਹਦੇ ਨਾਲ ਇਸ ਕਰਕੇ ਸਾਡਾ ਉਹਦੇ ਨਾਲ ਮੇਰਾ ਸਭ ਤੋਂ ਜ਼ਿਆਦਾ ਪਿਆਰ ਮੁਹੱਬਤ ਹੈਗਾ।
ਰਾਈਟ। ਹੂੰ ਓਕੇ, ਸੋ ਹੁਣ ਜ਼ਿੰਦਗੀ ਤੋਂ ਕੀ ਆਈ ਮੀਨ ਸੋਚਦੇ ਹੋ, ਕਿੱਦਾਂ ਚੱਲ ਰਹੀ ਹੈ? ਜਿੱਦਾਂ ਮੈਨੂੰ ਇਸ ਟਾਈਮ ਬੜਾ ਆਨੰਦ ਆ ਰਿਹਾ, ਲੇਕ ਦਾ ਮਾਹੌਲ ਇੰਨਾ ਸ਼ਾਂਤੀ ਵਾਲਾ ਹੈ, ਇੰਨਾ ਸੋਹਣਾ ਹੈ, ਇੰਨਾ ਸਕੂਨ ਦੇ ਰਿਹਾ ਹੈ। ਜ਼ਿੰਦਗੀ 'ਚ ਕਿੰਨਾ ਕੁ ਸਕੂਨ ਮਹਿਸੂਸ ਕਰਦੇ ਹੋ ਇਹੋ ਜਿਹੇ ਥਾਵਾਂ ਦਾ, ਜਾਂ ਹਜੇ ਕੰਮ ਹੀ ਦਿਮਾਗ ਤੇ ਹਾਵੀ ਹੈ?
ਮੈਮ ਪਤਾ ਕੀ, ਮੈਂ ਉਹ ਬਲਜਿੰਦਰ ਮੈਮ ਆਏ ਹੋਏ ਸੀਗੇ, ਬਲਜਿੰਦਰ ਮੈਮ ਆਪਣੇ ਇੱਕ ਐਨ ਐਸ ਡੀ ਦੇ ਟੀ ਐਨ ਐਸ ਡੀ ਸਿੱਖੇ ਹੋਏ ਨੇ ਤੇ ਟੀਚਰ ਵੀ ਰਹੇ ਨੇ।
ਜੀ ਜੀ, ਨੈਸ਼ਨਲ ਅਵਾਰਡੀ ਸਾਡੇ ਐਕਟਰੈਸ ਨੇ
ਅਸੀਂ ਹੁਣ ਬੈਠੇ ਬੈਠੇ, ਹਾਂਜੀ, ਹੁਣ ਇੱਥੋਂ ਲੇਕ ਤੇ ਬਹਿ ਕੇ ਉਹਨਾਂ ਨਾਲ ਗੱਲਾਂ ਮਾਰ ਰਹੇ ਹਾਂ, ਗੱਲਾਂ ਨਹੀਂ ਮਾਰ ਰਿਹਾ ਉਹਨਾਂ ਨਾਲ ਨਾ, ਉਹ ਡਿਸਕਸ ਕਰ ਰਿਹਾ ਕਿਸੇ ਕਰੈਕਟਰ ਬਾਰੇ ਜਾਂ ਐਕਟ ਬਾਰੇ ਕਿ ਕਿਵੇਂ ਉਹਨੂੰ ਕਰਿਆ ਜਾ ਸਕਦਾ।
ਜੀ।
ਅਤੇ ਉਹ ਬੜਾ ਮਜ਼ਾ ਆ ਰਿਹਾ ਸੀ, ਉੱਧਰੋਂ ਠੰਡੀ ਹਵਾ ਚੱਲ ਰਹੀ ਹੈ ਅਤੇ ਉਹਨਾਂ ਨਾਲ ਗੱਲ ਕਰ ਰਹੇ ਹੈਗੇ ਹੈ ਨਾ ਮੈਮ ਨਾਲ ਕਿ ਮੈਮ ਉਹ ਕਿਵੇਂ ਸਿੱਖਦੇ ਆ ਜਾਂ ਕਿਵੇਂ ਆਹ ਕਰੈਕਟਰ ਕਿਵੇਂ ਬਿਲਡ ਅਪ ਕਰਦੇ ਆ ਜਾਂ ਉਹ ਕੰਮ, ਉਹ ਮੈਨੂੰ ਉਹਦਾ ਜ਼ਿਆਦਾ ਉਹ ਹੋ ਰਿਹਾ ਹੈਗਾ। ਐ ਨਹੀਂ ਹੈਗਾ ਵੀ ਆਪਾਂ ਉਹ ਨਹੀਂ ਕਰਦੇ ਹੈਗੇ, ਇੰਜੋਏ ਨਹੀਂ ਕਰਦੇ ਹੈਗੇ, ਪਰ ਐਂ ਹੁੰਦਾ ਵੀ ਜੇ ਕੋਈ ਟੀਚਰ ਆ ਗਿਆ ਨਾ ਉਦੋਂ ਸਿੱਖ ਲਓ।
ਤੁਹਾਨੂੰ ਪਰ ਅਸੀਂ ਉੱਦਾਂ ਦੇਖਦਾ ਨਹੀਂ, ਜਿੱਦਾਂ ਆਪਾਂ ਅੰਮ੍ਰਿਤ ਨੂੰ ਦੇਖਦੇ ਹਾਂ, ਉਹਨਾਂ ਦੀਆਂ ਇੰਨੀਆਂ ਰੀਲਸ ਐਮਬੀ ਦੀਆਂ ਵਾਇਰਲ ਹੁੰਦੀਆਂ ਨੇ, ਕੀ ਉਹ ਕਰਦੇ ਰਹਿੰਦੇ ਨੇ ਹਨਾ, ਆਡੀਅੰਸ ਵੀ ਖੁਸ਼ ਰਹਿੰਦੀ ਹੈ।
ਹਾਂ ਮੈਮ, ਉਹ ਉਹਦਾ ਨਾ ਅਸਲ 'ਤੇ ਜੋਨਰ ਜਿਹੜਾ ਸੀਗਾ ਸਟਾਰਟ ਦੇ ਵਿੱਚੋਂ, ਸਾਡਾ ਇੱਕ ਪਹਿਲਾਂ ਚੈਨਲ ਹੁੰਦਾ ਸੀਗਾ ਯਾਰ ਮਲਵਈਏ, ਤੁਸੀਂ ਕਦੇ ਸਰਚ ਮਾਰ ਕੇ ਦੇਖੋਗੇ ਯਾਰ ਮਲਵਈਏ ਸਾਡਾ, ਅਸੀਂ ਅਸੀਂ ਇਕੱਠੇ ਯੂਨੀਵਰਸਿਟੀ ਦੇ ਹਾਂ, ਪੰਜਾਬੀ ਯੂਨੀਵਰਸਿਟੀ ਵਾਲੇ ਦੇ, ਅਸੀਂ ਇਕੱਠੀ ਬੈਚਮੇਟ ਆਂਗੇ ਅਸੀਂ ਇਕੱਠੇ ਸਾਰੇ।
ਜੀ। ਅੱਛਾ ਜੀ। ਹੂੰ।
ਅਤੇ ਸਾਡਾ ਇੱਕ ਮਤਲਬ ਉਹ ਹੁੰਦਾ ਸੀਗਾ ਯਾਰ ਮਲਵਈਏ ਗਰੁੱਪ, ਉਹਦੇ ਵਿੱਚ ਅਸੀਂ ਵੀਡੀਓਜ਼ ਬਣਾਇਆ ਕਰਦੇ ਸੀਗੇ।
ਅੱਛਾ ਜੀ।
ਅਤੇ ਜਿਹੜਾ ਅੰਬੀ ਦਾ ਜਿਹੜਾ ਕਾਮੇਡੀ ਜੋਨਰ ਸੀਗਾ ਉਹ ਬਹੁਤ ਜ਼ਿਆਦਾ ਕਮਾਲ ਦਾ, ਉਹਦੀ ਉਹਦੀ ਸੈਂਸ ਆਫ ਹਿਊਮਰ ਜਿਹੜਾ ਸੀਗਾ ਨਾ ਉਹ ਬਹੁਤ ਕਮਾਲ ਦਾ ਸੀਗਾ, ਅਤੇ ਹੁਣ ਵੀ ਉਹ ਹੈ।
ਹੂੰ
ਉਹ ਅਸਲ 'ਚ ਕੀ ਹੁੰਦਾ ਕਿ ਮੇਰਾ ਥੋੜ੍ਹਾ ਸੀਰੀਅਸ ਜਿਹਾ ਰਹਿੰਦਾ, ਸੀਰੀਅਸ ਕਰਕੇ ਥੋੜ੍ਹਾ ਜਿਹਾ ਇਹ ਹੁੰਦਾ ਕਿ ਮੈਂ ਘੱਟ ਬਣਾ ਪਾਉਣਾ, ਉਹ ਜ਼ਿਆਦਾ ਬਣਾ ਪਾਉਂਦਾ ਹੈਗਾ।
ਜੀ। ਨਹੀਂ ਹੈਗੇ ਵੀ ਇੱਦਾਂ ਦੇ ਹੀ ਉਹ, ਕਈਆਂ ਤੋਂ ਕੰਟੈਂਟ ਨਹੀਂ ਬਣਦਾ, ਕਈ ਹੁਣ ਨਹੀਂ ਹੈਗੇ ਹੈਗੇ ਉਹ ਮਜ਼ਾਕੀਏ ਜਾਂ ਤੁਸੀਂ
ਨਹੀਂ ਨਹੀਂ, ਮੈਂ ਬਣਾ ਲੈਣਾ ਜੀ ਕੰਟੈਂਟ। ਹਾਂ, ਤੁਸੀਂ ਮੇਰਾ ਤੁਸੀਂ ਮੇਰੇ ਬਲੌਗਸ ਨਹੀਂ ਦੇਖੇ ਹੈਗੇ?
ਬਲੌਗਸ ਤਾਂ ਦੇਖੇ ਆ, ਪਰ ਮੈਂ ਐਮਬੀ ਵਾਲੀ ਇੱਕ ਖੁਰਾਫਾਤੀ ਦਿਮਾਗ ਜਿਹੜਾ ਨਾ ਹੈਗਾ ਥੋੜਾ, ਮੈਨੂੰ ਲੱਗਦਾ ਮੈਚੁਰਿਟੀ ਦੇ ਆੜੇ ਰਹਿੰਦਾ ਉਹ।
ਉਹ ਹੈਗਾ, ਉਹ ਤੇ ਉਹ ਸਾਡਾ ਹੁਣ ਸਾਡਾ ਜਿਹੜਾ, ਹਾਂ, ਉਹ ਐਂ ਜੇ ਉਹ ਥੋੜ੍ਹਾ ਜਿਹਾ ਐਂ ਜੇ ਹੋ ਜਾਂਦਾ ਵੀ ਉਹ ਅੰਬੀ ਦਾ ਇਹ ਹੁੰਦਾ ਹੈ ਕਿ ਉਹ ਜਦੋਂ ਬੋਲਦਾ ਹੈਗਾ ਉਹ ਪਿਓਰ ਪੇਂਡੂ ਟੱਚ ਆ ਜਾਂਦਾ ਉਹ, ਹੈ ਨਾ, ਉਹ ਐਨ ਜਮਾਂ ਉਹ ਅੱਛਾ, ਉਹਦੀ ਜਿਹੜੀ ਲੈਂਗੁਏਜ ਆ ਜਦੋਂ ਬੋਲਦਾ ਨਾ ਉਹ ਅੱਛੀ ਲੱਗਦੀ ਆ ਉਹ 'ਤੇ, ਹੈ ਨਾ, ਉਹ ਉਹ 'ਤੇ ਫੱਬਦੀ ਆ ਉਹ ਚੀਜ਼।
ਰਾਈਟ। ਹੂੰ।
ਹੋ ਸਕਦਾ ਉਹ ਚੀਜ਼ ਮੇ ਮੇਰੇ ਪਰ ਮੈਂ ਉਹ ਸਾਰੇ ਸ਼ਬਦ ਜਿੰਨੇ ਨੇ ਅਸੀਂ ਬੋਲ ਲੈਂਦੇ ਹਾਂ।
ਤੁਹਾਡੇ ਤੁਹਾਡੇ ਨਾ ਫੇਸ ਤੇ ਐਕਚੁਅਲੀ ਇੱਕ ਥੋੜੀ ਜਿਹੀ ਮੈਚੁਰਿਟੀ ਸਿੰਬਲ ਹੈ ਉਹਨਾਂ ਦੇ।
ਹੁਣ ਆਉਣ ਲੱਗੇ ਦਾੜੀ ਕਰਕੇ, ਦਾੜੀ ਮੈਂ ਤਾਂ ਫਿਲਮ ਕਰਕੇ ਵਧਾਈ ਹੋਈ।
ਹਾਂ, ਕਹਿ ਸਕਦੇ ਹੋ, ਕਹਿ ਸਕਦੇ ਹੋ, ਇਸ ਫਿਲਮ ਕਰਕੇ ਵਧਾਈ ਹੈ।
ਨਾ ਨਾ, ਹਾਂ, ਫਿਲਮ ਕਰਕੇ ਵਧਾਈ ਸੀ ਕਿਉਂਕਿ ਇਹਦੇ ਵਿੱਚ ਵੱਡਾ ਭਰਾ ਬਣਿਆ ਹੋਇਆ ਸਤਿੰਦਰ ਭਾਜੀ ਦਾ।
ਅੱਛਾ, ਇਸ ਕਰਕੇ ਇਸ ਕਰਕੇ ਇਸ ਫਿਲਮ 'ਚ ਵੀ ਬਹੁਤ ਕੁਝ ਇੱਥੇ ਹੈਗਾ ਜੋ ਅਸੀਂ ਤੁਹਾਨੂੰ ਦਿਖਾ ਸਕਦੇ ਹਾਂ, ਪਰ ਦੱਸ ਨਹੀਂ ਸਕਦੇ ਕਿ ਕਨੈਕਟੀਵਿਟੀ ਕਿਵੇਂ ਹੈ। ਰਾਈਟ।
ਕਨੈਕਟੀਵਿਟੀ, ਹਾਂ ਹਾਂ।
ਸੋ ਹੁਣ ਹੋਰ ਕੀ ਕੀ ਪਲਾਨ ਕਰ ਰਹੇ ਹੋ ਇਸ ਤੋਂ?
ਇੱਕ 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 ਫਿਲਮ ਹੈਗੀ ਹੋਰ ਉਹ ਅੱਗੇ ਮਤਲਬ ਅਪ੍ਰੈਲ 'ਚ ਸ਼ੁਰੂ ਹੋਣੀ ਹੈਗੀ, ਉਹਦਾ ਮੈਨੂੰ ਹਲੇ ਨਾਂ ਨਹੀਂ ਰਿਵੀਲ ਕਰਨ ਵਾਸਤੇ ਕਿਹਾ ਹੈਗਾ ਵੀ ਤੁਸੀਂ ਕਰ ਲਿਓ, ਪਰ ਦੱਸਾਂਗੇ ਤੁਹਾਨੂੰ ਜ਼ਰੂਰ, ਹੈ ਨਾ, ਬਹੁਤ ਸੋਹਣੀ ਫਿਲਮ ਹੈਗੀ ਉਹ।
ਹੂੰ। ਅੱਛਾ, ਓਕੇ, ਸੋ ਜਲਦੀ ਮੁਲਾਕਾਤ ਕਰਾਂਗੇ ਬਹੁਤ ਸਾਰੀਆਂ ਗੱਲਾਂ ਬਾਤਾਂ ਦੇ ਨਾਲ, ਕਿਉਂਕਿ ਮੈਨੂੰ ਲੱਗਦਾ ਹੈ ਸੈੱਟ ਤੇ ਤਾਂ ਇੰਨੀ ਕਈ ਗੱਲਬਾਤ ਹੋ ਪਾਉਂਦੀ ਹੈ, ਪਰ ਜ਼ਿੰਦਗੀ ਦੇ ਤਜਰਬੇ ਬਹੁਤ ਕੁਝ ਕਹਿੰਦੇ ਨੇ।
ਹਾਂਜੀ ਮੈਮ, thank. ਪਰ ਬਹੁਤ ਵੱਡੇ, ਬਹੁਤ।
ਸੋ ਅਗਲੀ ਮੁਲਾਕਾਤ ਦੇ ਵਿੱਚ ਜ਼ਿੰਦਗੀ ਦੇ ਤਜਰਬੇ ਸਾਂਝੇ ਕਰਾਂਗੇ
ਹਾਂਜੀ ਮੈਮ, ਹਾਂ ਮੈਮ, ਹਾਂ ਮੈਂ ਜ਼ਰੂਰ ਮੈਮ, ਬਹੁਤ ਬਹੁਤ ਵਧੀਆ ਲੱਗਿਆ ਮੈਨੂੰ। ਐਂ ਲੱਗਦਾ ਵੀ ਜਦ ਤੁਸੀਂ ਕੋਈ ਸਵਾਲ ਪੁੱਛਦੇ ਹੋ ਨਾ, ਮੈਨੂੰ ਐਂ ਹੁੰਦਾ, ਮੈਨੂੰ ਖੁਦ ਨੂੰ ਐਂ ਦੀ ਮੈਂ ਕੀ ਜਵਾਬ ਦਊਂਗਾ, ਠੀਕ ਹੈ, ਪਰ ਮੈਨੂੰ ਐਂ ਤੁਹਾਡੇ ਸਵਾਲਾਂ ਦੇ ਵਿੱਚ ਨਾ ਬਹੁਤ ਕੁਝ ਛੁਪਿਆ ਹੁੰਦਾ ਆ, ਜਿਵੇਂ ਲਾਈਫ ਦੇ ਲੈਸਨ ਛੁਪੇ ਹੁੰਦੇ ਨੇ।
ਜੀ।
ਇਹਦਾ ਇਹਦਾ ਜਵਾਬ ਦੇਣਾ ਬਹੁਤ ਆਪਣੇ ਆਪ ਨੂੰ, ਉਹੀ ਚੀਜ਼ਾਂ ਤੁਸੀਂ ਪੁੱਛਦੇ ਹੋ ਜੋ ਕਿਸੇ ਬੰਦੇ ਨੇ ਹੰਢਾਈਆਂ ਹੁੰਦੀਆਂ ਨੇ, ਉਹ ਮੇਰੇ ਲਈ ਬਹੁਤ ਅੱਛਾ ਲੱਗਦਾ ma'am.
ਸ਼ੁਕਰ ਸ਼ੁਕਰੀਆ।
Thank you, thank you,
ਸੋ ਤਾਂ ਹੀ ਮੈਂ ਕਿਹਾ ਕਿ ਇਹ ਸਿਰਫ ਦਮੜੇ ਦੀ ਗੱਲਬਾਤ ਸੀ, ਇਹਨਾਂ ਦਾ ਕਰੈਕਟਰ ਬੜਾ ਦਿਲਚਸਪ ਹੈ। ਇੱਕ ਚੀਜ਼ ਮੈਂ ਤੁਹਾਨੂੰ ਦਿਖਾਉਂਗੀ ਫਰੇਮ ਦੇ ਵਿੱਚ, ਠੀਕ ਹੈ, ਤੇ ਉਹ ਤੁਸੀਂ ਕਨੈਕਟ ਕਰਿਓ ਕਿ ਕਿਸ ਤਰੀਕੇ ਨਾਲ ਜੁੜੀ ਹੋਗੀ। ਬਾਕੀ ਫਿਲਮ ਦੇ ਵਿੱਚ ਤਾਂ ਤੁਸੀਂ ਵੇਖ ਹੀ ਲਓਗੇ। ਬਾਕੀ ਅਗਲੀ ਮੁਲਾਕਾਤ ਦੇ ਵਿੱਚ ਜ਼ਿੰਦਗੀ ਦੇ ਤਜਰਬੇ ਹੋਣਗੇ ਤੇ ਦਿਲ ਦੀਆਂ ਗੱਲਾਂ ਹੋਣਗੀਆਂ। ਉਦੋਂ ਤੱਕ ਲਈ ਬਹੁਤ ਦੁਆਵਾਂ, ਬਹੁਤ ਪਿਆਰ ਸਤਿਕਾਰ। Thank you so much, ਬਹੁਤ ਸ਼ੁਕਰੀਆ ਤੁਹਾਡਾ ਵੀ।
thank you.
Thank you.